ਬੰਗਲਾਦੇਸ਼ ਦੇ ਵਿੱਚ ਬੀਤੇ ਦਿਨੀ ਨਵੇਂ ਨੋਟ ਜਾਰੀ ਕੀਤੇ ਗਏ। ਇਹਨਾਂ ਨਵੇਂ ਨੋਟਾਂ ਤੋਂ ਸ਼ੇਖ ਹਸੀਨਾ ਦੇ ਪਿਤਾ ਦੀ ਫੋਟੋ ਜਿਹੜੀ ਹਟਾ ਦਿੱਤੀ ਗਈ ਹੈ, ਉਸ ਦੀ ਜਗ੍ਹਾ ਤੇ ਹਿੰਦੂ ਅਤੇ ਬੋਧੀ ਮੰਦਰਾਂ ਦੀਆਂ ਤਸਵੀਰਾਂ ਨੂੰ ਲਗਾਇਆ ਗਿਆ। ਹਾਲਾਂਕਿ ਪਹਿਲੀ ਵਾਰ ਨਹੀਂ ਹੈ ਕਿ ਬਦਲਦੀ ਰਾਜਨੀਤੀ ਦੇ ਨਾਲ ਨੋਟਾਂ ਤੇ ਤਸਵੀਰਾਂ ਨੂੰ ਬਦਲਿਆ ਗਿਆ ਹੈ। ਮੁਜੀਬੁਰ ਰਹਿਮਾਨ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਦੇਸ਼ ਨੂੰ ਪਾਕਿਸਤਾਨ ਤੋਂ ਆਜ਼ਾਦ ਕਰਵਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਸੀ। ਉੱਨੀ ਸੌ ਪਚੱਤਰ ਦੇ ਵਿੱਚ ਸੈਨਿਕਾਂ ਦੁਆਰਾ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ ਤੇ ਉਹਨਾਂ ਦੇ ਜ਼ਿਆਦਾਤਰ ਪਰਿਵਾਰਕ ਮੈਂਬਰ ਵੀ ਮਾਰੇ ਗਏ ਸਨ। ਦੇਸ਼ ਦੇ ਰਵਾਇਤੀ ਸਥਾਨਾਂ ਨੂੰ ਵੀ ਨਵੇਂ ਨੋਟਾਂ ਤੇ ਜਗ੍ਹਾ ਦਿੱਤੀ ਗਈ ਹੈ। ਬੰਗਲਾਦੇਸ਼ ਬੈਂਕ ਦੇ ਬੁਲਾਰੇ ਆਰਿਫ ਹੁਸੈਨ ਖਾਨ ਨੇ ਨਿਊਜ਼ ਏਜੰਸੀ ਏ ਐਫ ਪੀ ਨੂੰ ਦੱਸਿਆ ਕਿ ਨਵੀਂ ਲੜੀ ਅਤੇ ਡਿਜ਼ਾਈਨ ਦੇ ਤਹਿਤ ਨੋਟਾਂ ਤੇ ਕਿਸੇ ਵੀ ਵਿਅਕਤੀ ਦੀ ਫੋਟੋ ਨਹੀਂ ਹੋਵੇਗੀ, ਸਗੋਂ ਕੁਦਰਤੀ ਦ੍ਰਿਸ਼ ਅਤੇ ਰਵਾਇਤੀ ਸਥਾਨ ਦਿਖਾਏ ਜਾਣਗੇ। ਬੈਂਕ ਨੇ ਐਤਵਾਰ ਨੂੰ ਨੌ ਵੱਖ-ਵੱਖ ਮੁੱਲਾਂ ਦੇ ਵਿੱਚ ਤਿੰਨ ਨੋਟ ਜਾਰੀ ਕੀਤੇ ਨੇ। ਖਾਨ ਨੇ ਕਿਹਾ ਕਿ ਨਵੇਂ ਨੋਟ ਕੇਂਦਰੀ ਬੈਂਕ ਦੇ ਮੁੱਖ ਦਫ਼ਤਰ ਅਤੇ ਬਾਅਦ ਦੇ ਵਿੱਚ ਦੇਸ਼ ਭਰ ਦੇ ਹੋਰ ਦਫ਼ਤਰਾਂ ਤੋਂ ਜਾਰੀ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਨਵੀਂ ਕਰੰਸੀ ਡਿਜ਼ਾਈਨ ਪੂਰੀ ਤਰ੍ਹਾਂ ਧਿਆਨ ਵਿਅਕਤੀਆਂ ਤੋਂ ਹਟਾ ਦੇਵੇਗੀ। ਬੰਗਲਾਦੇਸ਼ ਦੇ ਨਵੇਂ ਨੋਟਾਂ ਦੇ ਵਿੱਚ ਹਿੰਦੂ ਅਤੇ ਬੋਧੀ ਮੰਦਰਾਂ ਦੇ ਨਾਲ-ਨਾਲ ਇਤਿਹਾਸਿਕ ਮਹਿਲਾਂ ਦੀਆਂ ਤਸਵੀਰਾਂ ਹੋਣਗੀਆਂ। ਇਹਨਾਂ ਦੇ ਵਿੱਚ ਬ੍ਰਿਟਿਸ਼ ਸ਼ਾਸਨ ਦੌਰਾਨ ਬੰਗਾਲ ਦੇ ਅਕਾਲ ਨੂੰ ਦਰਸਾਉਂਦੀਆਂ ਸਵਰਗੀ ਚਿੱਤਰਕਾਰ ਜੈਨੁਲ ਆਬੇਦੀਨ ਦੀਆਂ ਕਲਾਕ੍ਰਿਤੀਆਂ ਵੀ ਸ਼ਾਮਿਲ ਹੋਣਗੀਆਂ।